ਪੰਜਾਬ ਦੇ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੇ ਸੰਘਰਸ਼ ਦਾ ਸਿੱਧਾ ਮੋਰਚਾ ਜਿਹੜਾ ਉਹ ਖੋਲ੍ਹਿਆ ਹੈ। ਪਨਬਸ ਤੇ ਪੀਆਰਟੀਸੀ ਦੀਆਂ ਬੱਸਾਂ ਦਾ ਪੱਕੇ ਤੌਰ ਤੇ ਪਹੀਆ ਜਾਮ ਕਰਨ ਦੀ ਧਮਕੀ ਆ ਜਿਹੜੀ ਉਹ ਦਿੱਤੀ ਹੈ। ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੇ 2.5 ਸਾਲਾਂ ਦੌਰਾਨ ਇਨਸਾਫ ਨਾ ਮਿਲਣ ਵਿਰੁੱਧ ਇਹ ਸੰਘਰਸ਼ ਆ ਜਿਹੜਾ ਉਹ ਵਿੱਢਿਆ। ਤਾਂ ਇਸੇ ਵਿਸ਼ੇ ਬਾਬਤ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਦਾ summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਜੁੜੇ ਨੇ। ਸਰ, ਰੋਡਵੇਜ਼ ਦੇ ਮੁਲਾਜ਼ਮ ਹੜਤਾਲ ਦੇ ਰਾਹ ਪੈ ਗਏ ਨੇ।
ਪਿਛਲੇ ਲੰਬੇ ਸਮੇਂ ਤੋਂ ਇਹ ਜਦੋਜਹਿਦ ਕਰ ਰਹੇ ਸੀ ਰੋਡਵੇਜ ਦੇ ਮੁਲਾਜ਼ਮ, ਪੀਆਰਟੀਸੀ ਤੇ ਪਨਬਸ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਠੇਕੇ ਤੇ ਆਊਟਸੋਰਸ ਤੇ ਕੰਮ ਕਰਦੇ ਨੇ।
ਜੀ।
ਪਰ ਲੰਬੇ ਸਮੇਂ ਦੇ ਸੰਘਰਸ਼ ਤੋਂ ਬਾਅਦ ਉਹਨਾਂ ਦਾ ਕਹਿਣਾ ਵੀ ਸਾਡੇ ਪੱਲੇ ਕੁਛ ਨਹੀਂ ਪਿਆ, ਉਹਨੂੰ ਲੈ ਕੇ ਉਹਨਾਂ ਨੇ ਬਹੁਤ ਵੱਡੇ ਐਲਾਨ ਕੀਤੇ ਨੇ। 25 ਸਤੰਬਰ ਨੂੰ ਇਹ ਯੂਨੀਅਨ ਦੇ ਜਿਹੜੇ ਲੀਡਰ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਆਪਣੇ ਦੁਖਾਂਤ ਦਾ ਬਿਰਤਾਂਤ ਕਰਨਗੇ ਤੇ ਅਗਲਾ ਐਲਾਨ ਕਰਨਗੇ।
ਜੀ। ਜੀ।
ਔਰ ਉਹਨਾਂ ਨੇ ਐਲਾਨ ਕਰ ਦਿੱਤਾ ਵੀ 21 ਅਕਤੂਬਰ ਤੋਂ ਪੂਰਨ ਰੂਪ ਵਿੱਚ ਪੀਆਰਟੀਸੀ ਤੇ ਪਨਬਸ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਜਾਊਗਾ। ਔਰ ਨਾਲ ਦੀ ਨਾਲ ਉਹਨਾਂ ਨੇ ਇੱਕ ਹੋਰ ਧਮਕੀ ਦਿੱਤੀ ਹੈ ਵੀ 22 ਅਕਤੂਬਰ ਨੂੰ ਉਹ ਮੁੱਖ ਮੰਤਰੀ ਦੀ ਰਿਹਾਇਸ਼ ਮੂਹਰੇ ਧਰਨਾ ਮਾਰਨਗੇ। ਤੇ ਅਖੀਰਲੀ ਉਹਨਾਂ ਨੇ ਧਮਕੀ ਇਹ ਦਿੱਤੀ ਹੈ ਵੀ ਜੇ ਫਿਰ ਵੀ ਉਹਨਾਂ ਦੀ ਸੁਣਵਾਈ ਨਾ ਹੋਈ ਤੇ ਉਹ ਹੜਤਾਲ ਨੂੰ ਅਣਮਿੱਥੇ ਸਮੇਂ ਦੀ ਐਲਾਨ ਦੇਣਗੇ, ਭਾਵ ਉਹ ਅਣਮਿੱਥੇ ਸਮੇਂ ਲਈ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰ ਦੇਣਗੇ। ਸੋ ਬਹੁਤ ਵੱਡੀ ਧਮਕੀ ਦੇ ਦਿੱਤੀ ਹੈ, ਸਿੱਧੀ ਲੜਾਈ ਸ਼ੁਰੂ ਕਰ ਦਿੱਤੀ ਹੈ ਪਨਬਸ ਦੇ ਪੀਆਰਟੀਸੀ ਦੇ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੇ। ਹੁਣ ਦੇਖਣਾ ਹੋਊਗਾ ਸਰਕਾਰ ਇਹਦੇ ਤੇ ਕੀ ਰਿਐਕਸ਼ਨ ਦਿੰਦੀ ਹੈ।
ਜੀ। ਜੀ ਸਰ, ਇਸ ਸੰਘਰਸ਼ ਦੇ ਰਾਹ ਕਿਉਂ ਪਏ ਨੇ?
ਦੇਖੋ, ਜਿਹੜੀ ਇਹ ਯੂਨੀਅਨ ਹੈ ਪੀਆਰਟੀਸੀ, ਪਨਬਸ ਕੰਟਰੈਕਟ ਤੇ ਆਊਟਸੋਰਸ ਮੁਲਾਜ਼ਮਾਂ ਦੀ, ਇਹਨਾਂ ਨੇ ਦੇ ਲੀਡਰ ਨੇ ਰੇਸ਼ਮ ਸਿੰਘ ਗਿੱਲ, ਹਰਕੇਸ਼ ਕੁਮਾਰ ਵਿੱਕੀ, ਸ਼ਮਸ਼ੇਰ ਸਿੰਘ ਢਿੱਲੋਂ ਤੇ ਜਗਤਾਰ ਸਿੰਘ। ਇਹ ਆਪਣੀ ਯੂਨੀਅਨ ਦੀ ਮੀਟਿੰਗ ਕਰਨ ਤੋਂ ਬਾਅਦ ਇਹਨਾਂ ਨੇ ਇਹ ਬਿਰਤਾਂਤ ਦੱਸਿਆ ਵੀ ਇੱਕ ਮਹੀਨੇ ਦੌਰਾਨ ਉਹਨਾਂ ਦੀਆਂ ਮੰਗਾਂ ਮੰਨਣ ਦਾ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ, ਪਰ ਉਹਦੇ ਉਲਟ ਪੀਆਰਟੀਸੀ ਦੀਆਂ 400 ਬੱਸਾਂ ਜਿਹੜੀਆਂ ਕੰਡਮ ਹੋਣ ਦੇ ਕਿਨਾਰੇ ਨੇ ਔਰ ਉਹਦੀਆਂ ਬੱਸਾਂ ਦੀ ਥਾਂ ਤੇ ਨਵੀਆਂ ਬੱਸਾਂ ਪਾਉਣ ਦੇ ਉਲਟ ਪ੍ਰਸ਼ਾਸਨ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਤਿਆਰੀ ਕੱਸੀ ਜਾ ਰਹੀ ਹੈ, ਜਿਹਦੇ ਤੋਂ ਬੜਾ ਸਾਫ਼ ਸੰਕੇਤ ਮਿਲ ਰਿਹਾ ਹੈ ਵੀ ਪੀਆਰਟੀਸੀ ਜਾਂ ਪਨਬਸ ਜਾਂ ਰੋਡਵੇਜ ਨੂੰ ਪੂਰੀ ਤਰ੍ਹਾਂ ਸਰਕਾਰ ਨਿੱਜੀਕਰਨ ਦੇ ਰਾਹ ਪਾਉਣਾ ਚਾਹੁੰਦੀ ਹੈ।
ਜੀ।
ਔਰ Punjab roadways Punbus PRTC contract worker union ਨੇ ਇਸ ਰੋਸ ਵਜੋਂ ਪਹਿਲੇ ਪੜਾਅ 'ਚ 24 ਡਿਪੂਆਂ ਤੇ ਰੈਲੀਆਂ ਵੀ ਕੀਤੀਆਂ ਨੇ।
ਜੀ।
ਔਰ ਲੀਡਰਸ਼ਿਪ ਨੇ ਜਾਣਕਾਰੀ ਦਿੱਤੀ ਵੀ 9 ਫਰਵਰੀ ਨੂੰ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੁਣਾਂ ਨੇ ਮੀਟਿੰਗ ਕਰਕੇ ਵਾਅਦਾ ਕੀਤਾ ਸੀ ਵੀ ਮੰਗਾਂ ਜਿਹੜੀਆਂ ਸਾਰੀਆਂ ਜਲਦੀ ਮੰਨ ਲਈਆਂ ਜਾਣਗੀਆਂ, ਔਰ ਇਸ ਸਬੰਧ ਵਿੱਚ 11 ਮਾਰਚ ਨੂੰ ਇੱਕ ਕਮੇਟੀ ਦਾ ਗਠਨ ਵੀ ਕੀਤਾ ਸੀ, ਜਿਹਦੇ ਵਿੱਚ ਇਹ ਫੈਸਲਾ ਹੋਇਆ ਸੀ ਵੀ 2 ਮਹੀਨਿਆਂ 'ਚ ਇਹ ਕਮੇਟੀ ਸਾਰੀ ਚਰਚਾ ਕਰਨ ਤੋਂ ਬਾਅਦ ਮੰਗਾਂ ਦਾ ਨਿਪਟਾਰਾ ਕਰ ਦੂਗੀ, ਪਰ ਕੁਝ ਨਹੀਂ ਹੋਇਆ।
ਜੀ।
ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 1 ਜੁਲਾਈ ਨੂੰ ਫਗਵਾੜੇ ਮੀਟਿੰਗ ਕੀਤੀ, ਜਦੋਂ ਜਲੰਧਰ ਪੱਛਮੀ ਦੀ ਚੋਣ ਸੀ, ਔਰ ਉਦੋਂ ਵੀ ਫਿਰ ਇਹ ਭਰੋਸਾ ਦਿੱਤਾ ਗਿਆ ਸਰਕਾਰ ਵੱਲੋਂ ਵੀ 1 ਮਹੀਨੇ 'ਚ ਮੰਗਾਂ ਪ੍ਰਵਾਨ ਕਰ ਦਿੱਤੀਆਂ ਜਾਣਗੀਆਂ।
ਜੀ।
ਔਰ ਇਸ ਸਬੰਧ ਵਿੱਚ ਇੱਕ ਕਮੇਟੀ ਵੀ ਬਣਾਈ ਸਰਕਾਰ ਨੇ, ਜਿਹਦੇ 'ਚ ਜਥੇਬੰਦੀ ਦੇ 2 ਆਗੂ ਵੀ ਸ਼ਾਮਲ ਕੀਤੇ, ਪਰ ਇਹ ਕਮੇਟੀ ਵੀ ਉਹਨਾਂ ਨੂੰ ਇਨਸਾਫ ਨਹੀਂ ਦੇ ਸਕੀ।
ਜੀ।
ਔਰ ਉਹਨਾਂ ਨੇ ਦੋਸ਼ ਲਾਇਆ ਵੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਵੀ ਸਰਕਾਰ ਬਣਦਿਆਂ ਹੀ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰ ਦਿੱਤਾ ਜਾਊਗਾ, ਪਰ ਅੱਜ ਵੀ ਠੇਕੇਦਾਰੀ ਸਿਸਟਮ ਰਾਹੀਂ ਭਰਤੀ ਕੀਤੀ ਜਾ ਰਹੀ ਹੈ, ਨਿਗੂਣੀਆਂ ਤਨਖਾਹਾਂ ਤੇ ਆਊਟਸੋਰਸ ਰਾਹੀਂ, ਜਿਹਦੇ ਕਰਕੇ ਉਹਨਾਂ ਨੂੰ ਮਜਬੂਰਨ ਸੰਘਰਸ਼ ਦੇ ਰਾਹ ਪੈਣਾ ਪੈ ਰਿਹਾ।
ਜੀ।